ਬੜਾ ਕਲੀਅਰ ਮੈਸੇਜ ਦੇ ਰਹੀ ਹੈ ਸਰਕਾਰ ਵੀ ਉਹ ਚਾਹਉਂ ਕਿ ਪੰਜਾਬ ਦੇ ਲੋਕ ਕੈਂਸਰ ਨਾਲ ਮਰ ਜਾਣ। ਜੀ অলরেਡੀ ਰਿਪੋਰਟ ਨਹੀਂ ਕੁਝ ਲੱਗੀਆਂ। ਉਧਰ ਖਮੂਜਾ ਖਮਾਈ ਉੱਪਰ ਰੱਖੋ। ਜੀ ਇਹ ਜਿਹੜਾ ਕੁਝ ਸਰਕਾਰ ਕਰ ਰਹੀ ਹੈ ਬਰੀ ਸਿ ਰਾਜੇਵਾਲ ਨੂੰ ਕਿਹਨੇ ਗੱਲ ਬਣ ਗਈ ਇੱਥੇ ਬੰਦਿਆ ਸਪੋਰਟ ਵਾਲਾ ਹੈ ਨਾ ਰਲ ਗੱਲ

ਆਪ ਨੇ ਤਾਂ ਸਾਰਾ ਬੈਡਰ ਬਣਾ ਦਿੱਤਾ ਅੱਜ ਉਹਦਾ ਪੱਕਾ ਮੋਰਚਾ ਲੱਗਣਾ ਚਾਹੀਦਾ ਜਿਵੇਂ ਕਿਸਾਨੀ ਕਰਦੇ ਵੇਲੇ ਲੱਗਿਆ ਸੀ ਬਸ ਇੱਕ ਪਾਸੇ ਕੀ ਲੱਗਾ ਸਰ ਉਹ ਥੱਲੇ ਕਰ ਲੋ ਲੋਕੋ ਯਾਰ ਬੜਾ ਸ਼ੁਭਾਸ਼ਤ ਮੌਲਿਕ ਡਿਵੈਲਪਰ ਪਰ ਤੱਕ ਨਹੀਂ ਬਣਾ ਆਹ ਧਾਰ ਦੇ ਨੀਰ ਦਾ ਇਹ ਕੌਣ ਆ ਸਰ ਲੋਜ ਚੱਲ ਰਹੀ ਲੱਗਦਾ ਉਸ ਦੇ ਵਿੱਚ ਕੋਈ ਪ੍ਰੈਸ਼ਰ ਬਣਿਆ ਜਾਏਗਾ ਸਰਕਾਰ ਦੇ ਉੱਪਰ ਫੈਸਲਾ ਕਰਕੇ ਸਾਰਾ ਸਰਕਾਰ ਜੱਟੇ ਬੰਦੀਆਂ ਦਾ نہیں نہیں وہ نن وہ نن نہیں نہیں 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 وہ نن نہیں ਰਹੂਗਾ ਸਾਨੂੰ ਕਾਲਾ ਪਾਣੀ ਪੀਣ ਚਾਰ ਦਾਕੇ ਹੋ ਗਿਆ ਅੱਜ ਭਗਵੰਤ ਮਾਨ ਦੀ ਸਰਕਾਰ ਨੇ ਤੁਸੀਂ ਨਾਲ ਦੇਖ ਲਓ ਜੀ ਸਰ ਜਿਹੜਾ ਅੱਜ ਮੋਰਚਾ ਕਾਲੇ ਪਾਣੀ ਦਾ ਜਿਹੜਾ ਤਿੰਨ ਤਰੀਕ ਨੂੰ ਕਾਲ ਦਿੱਤੀ ਸੀ ਕੀ ਕਰਨਾ ਹੈ ਦੇਖੋ ਇਹ ਕਾਲਾ ਪਾਣੀ ਮੋਰਚੇ ਨੇ ਜਿਹੜੀ ਕਾਲ ਦਿੱਤੀ ਸੀ ਕਿ ਅਸੀਂ ਜਿਹੜੇ ਡਾਈੰਗ ਇੰਡਸਟਰੀ ਦੇ ਆਊਟਲੈਟ ਆ ਸੀਟੀਬੀ ਦੇ ਆਊਟਲੈਟ ਉਹ ਬੰਦ ਕਰਨੇ ਆ ਕਿਉਂਕਿ ਉਹ ਲੋਕਾਂ ਨੂੰ ਨਾ ਗੁੰਮਰਾ ਕਰਦੇ ਰਹਿ ਪਿੰਡਾਂ ਜਾ ਕੇ ਕਿ ਇਹ ਅਨਟਰੀਟਡ ਪਾਣੀ ਜਿਹੜਾ ਬੁੱਢੇ ਨਾਲੇ ਚ ਪਾ ਰਿਹਾ ਜਦੋਂ ਕਿ ਮੈਂ ਦੱਸਣਾ ਚਾਹੁੰਦਾ ਕਿ 350 ਕਰੋੜ ਰੁਪਏ ਦੇ ਪ੍ਰੋਜੈਕਟ ਲੱਗੇ ਜਿਹੜੇ ਸੀਟੀਬੀ ਜਿੱਚ 250 ਕਰੋੜ ਰੁਪਏ ਇੰਡਸਟਰੀ ਨੇ ਆਪ ਇਨਵੈਸਟ ਕੀਤਾ ਤੇ 50 ਕਰੋੜ ਰੁਪਏ ਦੇ ਕਰੀਬ ਜਿਹੜੀ ਸਾਨੂੰ ਸਬਸਿਡੀ ਮਿਲੀ ਜੇ ਮੈਂ ਆਪਣੀ ਕਲੀਅਰ ਇੰਡਸਟਰੀ ਦੀ ਗੱਲ ਕਰਾਂ ਮੈਂ ਇੱਕ ਮੈਂਬਰ ਆ ਉਹਦਾ ਇੰਡਸਟਰੀ ਦਾ ਜਦੋਂ ਕਿ ਸੈਂਕੜੇ ਮੈਂਬਰ ਆ ਸੀਟੀਬੀ ਨਾਲ ਜਿਹੜੇ ਜੁੜੇ ਹੋਇਆ ਔਰ ਮੈਂ 1.5 ਕਰੋੜ ਰੁਪਏ ਆਪਣੇ ਇਨਵੈਸਟ ਕੀਤਾ ਆਪਣੀ ਜੇਬ ਚੋਂ ਇਨਵੈਸਟ ਕੀਤਾ ਇਹ ਪਲਾਂਟ ਲੱਗਣ ਵਾਸਤੇ ਔਰ 4.5 ਲੱਖ ਰੁਪਏ ਮਹੀਨੇ ਦਾ ਮੈਂ ਬਿੱਲ ਦੇ ਰਿਹਾ ਪਾਣੀ ਸਾਫ਼ ਹੋਣ ਵਾਸਤੇ ਔਰ ਜਿਹੜਾ ਅਸੀਂ 4.5 ਲੱਖ ਰੁਪਏ ਮਹੀਨੇ ਦਾ ਬਿੱਲ ਦੇ ਰਹਿਆ ਕੀ ਉਹ ਲੱਗਦਾ ਲੈ ਵੀ ਅਸੀਂ ਅਨਟਰੀਟਡ ਪਾਣੀ ਇਹ 4.5 ਲੱਖ ਰੁਪਏ ਬਿੱਲ ਦੇਣੇ ਆ ਤਾਂ ਸਹੀ ਟਰੀਟ ਕਰਕੇ ਪਾਣੀ ਸਾਡੇ ਜਿਹੜੇ ਜੰਤਰ ਲੱਗੇ ਉਹ ਪਾਣ ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਸਾਡੇ ਸੀਟਪੀ ਆ ਇਹਨੂੰ ਹਰ ਹਫਤੇ 10 ਦਿਨ ਬਾਅਦ ਸਰਪ੍ਰਾਈਜ਼ ਵਿਜ਼ਿਟ ਹੁੰਦੀ ਆ ਜਿਹੜੀ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਸਟਾਫ ਆ ਕੇ ਇਹਦੀ ਚੈਕਿੰਗ ਕਰਦੇ ਆ ਔਰ ਇਹਦੀ ਜਿਹੜੀ ਲੈਬੋਰੀ ਜਗੜ ਬੋਟਾ ਜੜੀਆਂ ਔਰ ਨਾਰਮਲ ਆਉਂਦੀਆਂ ਤਾਂ ਹੀ ਸੀਟਪੀ ਚੱਲ ਰਿਹਾ ਸੈਂਟਰ ਪੋਲੂਸ਼ਨ ਬੋਰਡ ਦੀਆਂ ਟੀਮਾਂ ਆਉਂਦੀ ਰਹਿੰਦੀਆਂ ਸਰਪ੍ਰਾਈਜ਼ ਵਿਜ਼ਿਟ ਕਰਦੀਆਂ ਔਰ ਜੋ ਚੈੱਕ ਕਰਦੀਆਂ ਉਹ ਪਲਾਂਟ ਨੂੰ ਬਿਲਕੁਲ ਓਕੇ ਪਾਉਂਦੀਆਂ ਇਹੜੇ ਚੜੇ ਰਿਪੋਰਟਾਂ ਬਿਲਕੁਲ ਅਕੋਰਡਿੰਗ ਟੂ ਪੈਰਾਮੀਟਰ ਹੁੰਦੀਆਂ ਇਸ ਕਰਕੇ ਸੀਟਬੀ ਚੱਲ ਰਿਹਾ ਹੈ ਰਾਜਸਥਾਨ ਤੱਕ ਦੀਆਂ ਟੀਮਾਂ ਸਾਡੇ ਕੋਲ ਆਉਂਦੀਆਂ ਅਗਰ ਜਿਹੜੇ ਸਾਡੇ ਪਲਾਂਟ ਵੇਟ ਕਰਕੇ ਉਹ ਸਾਡੀਆਂ ਰਿਪੋਰਟਾਂ ਕਰਦੀਆਂ ਰਿਪੋਰਟਾਂ ਪੁਆਇੰਟ ਆਉਂਦੀਆਂ ਤਾਂ ਚੱਲਦੀਆਂ ਇਹ ਲੋਕ ਸਿਰਫ ਲੋਕਾਂ ਨੂੰ ਗੁੰਮਰਾ ਕਰ ਰਿਹਾ ਜਦੋਂ ਕਿ ਸਾਡੀ ਇੰਡਸਟਰੀ ਜਿਹੜੀ ਹੈ ਲੱਖਾਂ ਲੋਕਾਂ ਨੂੰ ਰੁਜ਼ਗਾਰ ਦੇ ਰਹੀ ਹੈ ਮੈਂ ਪੁੱਛਣਾ ਚਾਹੁੰਦਾ ਇਹਨਾਂ ਜਿਹੜੇ ਬਣੇ ਫਿਰਦੇ ਕਾਲੇ ਪਾਣੀ ਵਾਲੇ ਕੀ ਇਹਨਾਂ ਨੇ ਇੱਕ ਵੀ ਬੰਦੇ ਨੂੰ ਰੁਜ਼ਗਾਰ ਦਿੱਤਾ ਅਜੇ ਤੱਕ ਕੀ ਇਹ ਇਹਨਾਂ ਨੇ ਅਜੇ ਤੱਕ ਅਸੀਂ ਤਾਂ 4.5 ਲੱਖ ਰੁਪਏ ਮੇਰੇ ਵਰਗਾ ਇੱਕ ਬੰਦਾ ਇਨਵੈਸਟ ਕਰ ਰਿਹਾ ਬੁੱਢੇ ਨਾਲ ਨੂੰ ਪਾਣੀ ਸਾਫ ਕਰਨੇ ਹਰ ਮਹੀਨ ਇੱਕ ਮਹੀਨੇ ਦਾ ਕੀ ਇਹਨਾਂ ਨੇ 5 ਪੈਸੇ ਵੀ ਕਦੀ ਖਰਚ ਕੀਤੇ ਆ ਬੁੱਢੇ ਨਾਲ ਨੂੰ ਸਾਫ ਕਰਨ ਵਾਸਤੇ ਪਰ ਇਹਨਾਂ ਦੀ ਕਾਲ ਨੂੰ ਕਿੱਦਾਂ ਦੇਖਦੇ ਹੋ ਜੀ ਇਹਨਾਂ ਦੀ ਇਹਨਾਂ ਦੀ ਕਾਲ ਦੇਖੋ ਇਹਨਾਂ ਦਾ ਨਾ ਇੱਕ ਮੰਤਵ ਆ ਇਹਨਾਂ ਦਾ ਕੋਈ ਮਕਸਦ ਆ ਜਾਂ ਤਾਂ ਬਲੈਕਮੇਲ ਕਰਕੇ ਇੰਡਸਟਰੀ ਤੋਂ ਪੈਸੇ ਇਕੱਠੇ ਕਰਨਾ ਜਾਂ ਜਿਵੇਂ ਆਉਣ ਵਾਲੇ ਟਾਈਮ ਤੇ ਇਹਨਾਂ ਦੇ ਦਿਮਾਗ 'ਚ ਨਾ ਇੱਕੋ ਗੱਲ ਆ ਕਿ ਅਸੀਂ ਲੋਕਾਂ ਨੂੰ ਜਿਵੇਂ ਪਿਛਲੇ ਟਾਈਮ 'ਚ ਪਤਾ ਹੀ ਆ ਲੋਕ ਕਮੂਦਾ ਲੈ ਕੇ ਅਸੀਂ ਇਲੈਕਸ਼ਨਾਂ ਜਾਵਾਂਗੇ ਔਰ ਅਹੀਂ ਇਲੈਕਸ਼ਨ ਆ ਜਾਈ ਕੱਲ ਨੂੰ ਐਮ.ਐਲ.ਏ ਬਣ ਜਾਗੇ ਵਿਧਾਨ ਸਭਾ ਚ ਇਲੈਕਸ਼ਨ ਲੜਾਂਗੇ ਪਰ ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਇਹ ਜਿਹੜੇ ਬਿਲਕੁਲ ਝੂਠਾ ਪ੍ਰਚਾਰ ਕਰਕੇ ਲੋਕਾਂ ਨੂੰ ਗੁੰਮਰਾ ਨਹੀਂ ਕਰ ਸਕਦੇ ਅੱਜ ਇੰਡਸਟਰੀ ਸਾਰੀ ਖੜੀ ਹੋ ਗਈ ਆ ਇਕੱਠੀ ਹੋ ਗਈ ਆ ਔਰ ਅਸੀਂ ਲੋਕਾਂ ਨੂੰ ਅਵੇਅਰ ਕਰਾਂਗੇ ਦੱਸਾਂਗੇ ਕਿ ਅਸੀਂ ਪਾਣੀ ਬਿਲਕੁਲ ਸਾਫ਼ ਕਰਕੇ ਪਾ ਰਹੇ ਆ ਇਹ ਗੁੰਮਰਾ ਨਹੀਂ ਕਰ ਸਕਣਗੇ ਲੋਕਾਂ ਨੂੰ ਕਿਸਾਨ ਜਿੱਥੇ ਬੰਦੀਆਂ ਦਾ ਸਮਰਥਨ ਉਹ ਇਹਨੂੰ ਕਿੱਦਾਂ ਦੇਖਦੇ ਦੋ ਕਿਸਾਨ ਜਿੱਥੇ ਬੰਦੀਆਂ ਦੇ ਤਾਂ ਮੈਂ ਗੱਲ ਹੀ ਨਹੀਂ ਕਰਦਾ ਕਿਸਾਨ ਜਿੱਥੇ ਬੰਦੀਆਂ ਨੇ ਵੇਖਿਆ ਹੀ ਪਿਛਲੇ ਟਾਈਮ ਤੇ ਕਸਨਾ ਮੋਰਚੇ ਲਈ ਰੱਖੇ ਤਿੰਨ ਕਾਨੂੰਨ ਵਾਪਸ ਹੋ ਗਏ ਉਥੇ ਕਿੰਨੀਆਂ ਏਜੰਸੀਆਂ ਬੈਠੀਆਂ ਰਹੀਆਂ ਕਿੰਨੀਆਂ ਜਥੇਬੰਦੀਆਂ ਬੈਠੀਆਂ ਰਹੀਆਂ ਔਰ ਇੱਥੇ ਆ ਕੇ ਸਾਰੀਆਂ ਲੜ ਪੀਆਂ ਆਪਸ ਵਿੱਚ ਇਹ ਦੇਖੋ ਕੁਛ ਜਿਹੜੀ ਕਿਸਾਨ ਜਥੇਬੰਦੀਆਂ ਕੁਛ ਸਹੀ ਹੋਣਗੀਆਂ ਅੱਜ ਉਹ ਵੀ ਕਿਸਾਨ ਜਥੇਬੰਦੀਆਂ ਦੇ ਪ੍ਰਧਾਨ ਬਣੇ ਜਿਨ੍ਹਾਂ ਕੋਲ ਇੱਕ ਮਰਲਾ ਜ਼ਮੀਨ ਨਹੀਂ ਹੈਗੀ ਉਹ ਵੀ ਆਪਣੇ ਉਹਨੂੰ ਔਖੋਤੀ ਪ੍ਰਧਾਨ ਗਵਾਉਂਦੇ ਆ ਕਿਉਂਕਿ ਇਹਨਾਂ ਦਾ ਮਕਸਦ ਸਿਰਫ ਇੱਕ ਸੰਗਠਨ ਬਣਾ ਕੇ ਲੋਕਾਂ ਨੂੰ ਗੁੰਮਰਾ ਕਰਨਾ ਲੋਕਾਂ ਨੂੰ ਬਲੈਕਮੇਲ ਕਰਨਾ ਔਰ ਕੁਛ ਨਹੀਂ ਆ ਸਾਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਮਾਰੀਆਂ ਨਹੀਂ ਕਿਸਾਨ ਜਥੇਬੰਦੀਆਂ ਬਹੁਤ ਵਧੀਆ ਵੀ ਕੰਮ ਕਰ ਰਹੀਆਂ ਪਰ ਜਿਨ੍ਹਾਂ ਦੇ ਇੱਕ ਮਰਲਾ ਜ਼ਮੀਨ ਨਹੀਂ ਉਹ ਕਿਵੇਂ ਪ੍ਰਧਾਨ ਬਣ ਗਏ ਇਹਨਾਂ ਦੀ ਇਨਵੈਸਟੀਗੇਸ਼ਨ ਕਰੋ ਇਹਨਾਂ ਦਾ ਉਹਨਾਂ ਨੂੰ ਕਹੋ ਲੈ ਵੀ ਆਪਣੇ ਪ੍ਰਾਪਰਟੀ ਦਾ ਜਿਹੜਾ ਜ਼ਮੀਨ ਦਾ ਸਾਨੂੰ ਰਿਕਾਰਡ ਲਿਆ ਕੇ ਦਿਓ ਉਹ ਕਿਵੇਂ ਪ੍ਰਧਾਨ ਬਣ ਗਏ ਉਹ ਕਿਉਂ ਬਣੇ ਪ੍ਰਧਾਨ ਤੁਹਾਨੂੰ ਪਤਾ ਹੀ ਨਹੀਂ ਸੀ ਕਾਲੇ ਪਾਣੀ ਮੋਰਚੇ ਨੂੰ ਲੈ ਕੇ ਹਾਂਜੀ ਦੇਖੋ ਜਿਹੜੀ ਇਹ ਗੱਲ ਹੈ ਇਸ ਗੱਲ ਦਾ ਜਾਂ ਤੇ ਉਹਨਾਂ ਨੂੰ ਨਹੀਂ ਪਤਾ ਜਾਂ ਪੋਲੇ ਪਾਲੇ ਲੋਕਾਂ ਨੂੰ ਜਿਹੜਾ ਉਹਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ ਜਿਹੜਾ ਇਲਜ਼ਾਮ ਡਾਈ ਇੰਡਸਟਰੀ ਦੇ ਸੀਟਾ ਪੀਆ ਤੇ ਲਾਂਦੇ ਨੇ ਮੈਂ ਚੈਲੰਜ ਨਾਲ ਇਹ ਗੱਲ ਕਹਿਣਾ ਉਹ ਕਹਿੰਦੇ ਵੀ ਡਾਈ ਇੰਡਸਟਰੀ ਨੇ ਦਰਿਆ ਗੰਦਾ ਕੀਤਾ ਮੈਂ 2 ਦਿਨ ਡਾਈ ਇੰਡਸਟਰੀ ਬੰਦ ਅਸੀਂ ਸ਼ਹਿਰ ਦੀ ਕਰ ਦਿੰਦੇ ਆ ਪੂਰੀ ਇੱਕ ਵੀ ਯੂਨਿਟ ਨਹੀਂ ਚੱਲੂਗਾ ਜੇ ਫਿਰ ਦਰਿਆ ਸਾਫ਼ ਨਾ ਹੋਇਆ ਕੌਣ ਜ਼ਿੰਮੇਵਾਰ ਹੋ ਉਹ ਦੱਸੋ ਮੈਨੂੰ ਅੱਗੇ ਵੀ ਕਰ ਚੁੱਕੇ ਆ ਦੋ ਤਿੰਨ ਵਾਰੀ ਸੈਂਪਲਿੰਗ ਵੀ ਹੋਈ ਅੱਧੇ ਅੱਧੇ ਕਿਲੋਮੀਟਰ ਤੋਂ ਔਰ ਜਿੱਥੇ ਆਊਟਲੈਟ ਦਾ ਪਾਣੀ ਜਾਂਦਾ ਉਹਨਾਂ ਨੂੰ ਰਿਪੋਰਟਾਂ ਦਿਖਾਣੇ ਆ ਉੱਥੇ BOD COD ਕਿੰਨਾ ਹੁੰਦਾ ਆਪਾਂ ਯਾਰ ਪੜੇ ਲਿਖੇ ਬੰਦਿਆਂ ਜਿਹੜੇ ਲੱਗੇ ਆ ਇਸ ਕੰਮਾਂ ਦੇ ਵਿੱਚ ਆਪਾਂ ਜੇ ਦਰਿਆ ਖਰਾਬ ਹੈ ਦਰਿਆ ਦਾ ਪਾਣੀ ਦਾ ਸੈਂਪਲ ਲਈਏ ਇਹ ਚੋ ਦੇਖੀ ਨਿਕਲਦਾ ਕੀ ਏ ਕਿਉਂ ਦਰਿਆ ਗੰਦਾ ਹੋਇਆ ਕਿੰਨੇ ਕੀਤਾ ਕਿਹੜੀ ਇੰਡਸਟਰੀ ਯੂਜ਼ ਕਿਹੜਾ ਕੈਮੀਕਲ ਕਰਦੀ ਜਿਹਦਾ ਨੁਕਸਾਨ ਹੁੰਦਾ ਉਸ ਇੰਡਸਟਰੀ ਨੂੰ ਆਪਾਂ ਫੜੀਏ ਉਹਦੇ ਦੁਆਲੇ ਹੋਈਏ ਪੀ ਤੁਸੀਂ ਡਾਇਰੈਕਟ ਚਾਰ ਜਿਹੜੇ ਬੁੱਢਾ ਨਾਲਾ ਨੇ ਪੰਪਿੰਗ ਸਟੇਸ਼ਨ ਲੱਗੇ ਨੇ ਕਿਦਾਂ ਕੁ ਪਾਣੀ ਡਾਇਰੈਕਟ ਆ ਰਿਹਾ ਔਰ 50 ਸਾਲ ਦਾ ਗੰਦਾ ਹੋਇਆ ਇਹ ਚ ਗਾ ਪੰਜ ਪੰਜ 7 7 ਫੋਟੇ ਦਰਿਆ ਦੇ ਵਿੱਚ ਇਹਨੂੰ ਪੱਕਾ ਕੀਤਾ ਜਾਵੇ ਇਹਦੇ ਤੇ ਬੜਾ ਕੇ ਲਾਈਟਾਂ ਲਾਈ ਜਾਣ ਇਹਦੇ ਸੜਕਾਂ ਬਣਾਈਆਂ ਜਾਣ ਸੀਵਰ ਪਾ ਕੇ ਸੀਵਰ ਦੇ ਕਨੈਕਸ਼ਨ ਸ਼ਹਿਰ ਦੇ ਦੋਨੋਂ ਸਾਈਡਾਂ ਦੇ ਐਸਟੀਬੀਆ ਨਾਲ ਜੋੜੇ ਜਾਣ ਟ੍ਰੈਫਿਕ ਦੇ ਅੱਧਾ ਮਸਲਾ ਹੱਲ ਹੋ ਜੇ ਤਾਂ ਸੜਕਾਂ ਬਣ ਜਾਂਦੇ ਆ ਦਰਿਆ ਦੇ ਦੋਨੋਂ ਪਾਸੇ ਲਾਈਟਿੰਗ ਲੱਗ ਜੇ ਔਰ ਬੂਟੇ ਬ੍ਰਿਕਸ਼ ਲਾ ਦੜਾ ਅਸੀਂ ਹੈਲਪ ਕਰਨ ਨੂੰ ਤਿਆਰ ਆ ਨਾਲ ਸਰਕਾਰ ਦੇ ਹਾਂਜੀ ਇਹੋ ਜੀ ਕਾਲ ਦੇਣਾ ਸਸਤੀ ਰਾਜਨੀਤੀ ਹੈ ਨਹੀਂ ਨੁਕਸਾਨ ਹੁੰਦਾ ਕਰੋੜਾਂ ਰੁਪਏ ਦਾ ਇੰਡਸਟਰੀ ਦਾ ਨੁਕਸਾਨ ਹੋਣਾ ਅੱਜ ਜਿਹੜਾ ਬੰਦ ਕਰਾਈ ਇਹਨਾਂ ਨੇ ਕਰੋੜਾਂ ਰੁਪਏ ਟੈਕਸ ਲੈਂਦੀ ਸਰਕਾਰ ਸੈਂਪਲ ਵੀ ਅਸੀਂ ਚੈੱਕ ਕਰਵਾਇਆ ਨਾ ਕਈ ਵਾਰ ਪਰ ਜਿਹੜੀ ਅੱਜ 30 ਤਰੀਕ ਨੂੰ ਕਾਲ ਦਿੱਤੀ ਗਈ ਸੀ ਕਿ ਆਸੀ ਕਿ ਅਸੀਂ ਇੱਧਰ ਆ ਕੇ ਸੀਵਰੇਜ ਤੋੜਾਂਗੇ ਇਹ ਕਾਲ ਨੂੰ ਕਿੱਦਾਂ ਦੇਖਦੇ ਆਂ ਵੇਖੋ ਅਜੇ ਤੱਕ ਤੇ ਕੋਈ ਆਇਆ ਨਹੀਂ ਅਸੀਂ ਕਹਿੰਦੇ ਨਾ ਹੀ ਆਣ ਕੋਈ ਲੜਾਈ ਝਗੜਾ ਕਿਸੇ ਦਾ ਨਾ ਨਾ ਹੋਵੇ ਬੈਠ ਕੇ ਅਪੀਲ ਕਰ ਸਕਦੇ ਆ ਅਸੀਂ ਤੇ ਹੁਣ ਧਰਨਾ ਕਿੰਨੀ ਦੇਰ ਤੱਕ ਜਾਰੀ ਹੈ ਤੁਹਾਡਾ ਤਾਂ ਦੋ ਘਟੇ ਧਰਨਾ ਨਹੀਂ ਹੈਗਾ ਸਾਡਾ ਸਾਡੀ ਇਹ ਮੀਟਿੰਗ ਲੋਕਾਂ ਨੂੰ ਦੱਸਿਆ ਤਰਨਾ ਨਹੀਂ ਕੋਈ ਅਸੀਂ ਉਹਨਾਂ ਦੇ ਮੁਕਾਬਲੇ ਚ ਲਾਇਆ ਅਸੀਂ ਤੇ ਲੋਕਾਂ ਨੂੰ ਦੱਸਿਆ ਵੀ ਅਸੀਂ ਪਾਣੀ ਸਾਫ਼ ਕਰਦੇ ਆਂ ਸਾਡਾ ਕਰੋੜਾਂ ਰੁਪਏ ਖਰਚ ਹੁੰਦਾ ਹੈ ਲੋਕਾਂ ਨੂੰ ਜਾਨੂ ਕਰਾਇਆ ਅਸੀਂ ਇਸ ਗੱਲ ਤੇ ਸਰਕਾਰ ਨਾਲ ਤੁਸੀਂ ਸਰਕਾਰ ਦੇ ਖਿਲਾਫ ਅਸੀਂ ਕਿਉਂ ਤਰਨਾ ਦੇ ਆਂ ਕਿ ਸਰਕਾਰ ਨਾਲ ਲੱਗੀ ਸਾਡੀ ਹੈਲਪ ਕਰਦੀ ਡੀਸੀ ਸਾਹਿਬ ਹੈਲਪ ਕਰ ਰਹੇ ਨੇ ਸੀਪੀ ਸਾਹਿਬ ਹੈਲਪ ਕਰਦੇ ਸਾਰੀਆਂ ਫੋਰਸਾਂ ਲਾਈਆਂ ਉਹਨਾਂ ਨੇ ਵੀ ਇੰਡਸਟਰੀ ਜਿਹੜੀ ਇੱਕ ਰੀਡ ਦੀ ਹੱਡੀ ਇਹ ਇਹ ਪੰਜਾਬ ਦੀ ਜਿਹੜੀ ਇੰਡਸਟਰੀ ਹੈ ਇਹਨੂੰ ਪ੍ਰਸ਼ਾਸਨ ਸਾਥ ਦੇ ਰਿਹਾ ਵਿਚਾਰਾ ਅਸੀਂ ਕਿਉਂ ਕਿਸੇ ਨੂੰ ਗਲਤ ਕਹੀਏ ਉਹ ਸਾਡੀ ਹੈਲਪ ਕਰਦੇ ਆ ਪ੍ਰਸ਼ਾਸਨ ਪੂਰੀ ਕੀ ਦੇਖਤੀ ਹੈ ਕਿਸ ਤਰ੍ਹਾਂ ਕਿਉਂ ਕਾਲ ਦਿੱਤੀ ਗਈ ਹੈ ਨਹੀਂ ਕਾਲ ਐਕਚੁਅਲ ਪਤਾ ਲੀ ਉਹਨਾਂ ਨੂੰ ਵੀ ਸੀਟਪੀ ਦਾ ਕਸੂਰ ਨਹੀਂ ਇਹ ਦਰਿਆ ਜਿਹੜਾ ਸਾਰੇ ਸ਼ਹਿਰ ਦਾ ਪਾਣੀ ਇੱਥੇ ਜਾ ਰਿਹਾ ਯਾਰ ਤੁਸੀਂ ਤੁਹਾਨੂੰ ਪਤਾ ਤੁਸੀਂ ਦੇਖੇ ਨੇ ਕਿੱਦਾਂ ਪੰਪਿੰਗ ਸਟੇਸ਼ਨ ਲੱਗੇ ਨੇ ਆਹ ਨਾਲਾ ਸਿੱਧਾ ਫੀਲਡ ਗਾਂ ਦੇ ਵਿੱਚੋਂ ਆ ਰਿਹਾ ਕਿੰਨਾ ਪਾਣੀ ਜਾ ਰਿਹਾ ਉਹ ਚ ਕਿੰਨੇ ਐਮ ਐਲ ਡੀ ਪਾਣੀ ਡੈਕਟ ਜਾ ਰਿਹਾ ਡੈਕਟ ਚਾਰਜ ਪੰਪਿੰਗ ਸਟੇਸ਼ਨ ਲੱਗੇ ਗੰਦਾ ਪਾਣੀ ਜਾ ਰਿਹਾ ਸ਼ਹਿਰ ਚ ਘਰ ਘਰ ਤੇ ਜਾ ਰਹੀ ਇੰਡਸਟਰੀ ਲੱਗੀ ਇੱਥੇ ਇਹ ਉਹ ਸਰਕਾਰਾਂ ਦਾ ਕੰਮ ਹੈ ਸਾਡਾ ਤੇ ਨਹੀਂ ਕਿਸੇ ਸਰਧਾਨ ਦੇ ਨਾਮ ਨਾਂ ਕਿਸਾਨ ਜਿੱਥੇ ਬੰਦਿਆਂ ਨੇ ਵੀ ਸਮਰਥਨ ਦਿੱਤਾ ਉਹ तकरीबन 23 ਉਹ ਐਦਾਂ ਐਦਾਂ ਨਾ ਅਸਲੀਅਤ ਨਹੀਂ ਪਤਾ ਕਿਸੇ ਨੂੰ ਜੇ ਉਹ ਚੋਂ ਐਮ ਐਲ ਡੀ ਆ ਨਿਕਲਦੀ ਸਲੱਜ ਪਾਣੀ ਸਾਫ਼ ਕਰਦੇ ਤਾਂ ਹੀ ਲੱਖ ਰੁਪਿਆ ਸਲੱਜ ਦਾ ਦਿੰਦੇ ਆ ਤੁਸੀਂ ਸਾਡੀ ਟੀਮ ਪ੍ਰੈਸ ਕਾਨਫਰੰਸ ਰੱਖ ਲਓ ਅਸੀਂ ਰੱਖਦੇ ਆ ਜਲਦੀ ਬਣਾਣਾ ਮੈਂ ਪ੍ਰਪੋਜ਼ਲ ਤੁਹਾਨੂੰ ਦਿਖਾਣੇ ਆ ਪਾਣੀ ਕਿੱਦਾਂ ਠੀਕ ਹੁੰਦਾ ਔਰ ਕੀ ਹੁੰਦਾ ਕਿਸੇ ਪੱਕਾ ਰੱਖਦੇ ਆ ਤੁਹਾਨੂੰ ਫਾਲੋ